ਪ੍ਰਭ ਆਪਣਾ, ਇੱਥੇ ਗੱਲ ਆਪਣੇ ਦੀ ਆ। ਉਸ ਜੇ ਮਨ ਚਿੰਦੇ ਫਲ ਪਾਉਣੇ ਆ ਨਾ ਆਪਣੀ ਜ਼ਿੰਦਗੀ ਜੀਵਨ ਦੇ ਵਿੱਚ, ਉਹ ਤੋਂ ਬਖਸ਼ਿਸ਼ਾਂ ਲੈਣੀਆਂ। ਭਾਈ ਰੋਸ਼ਨ ਸਿੰਘ ਵਰਗਿਆਂ ਨੇ ਸਤਿਗੁਰ ਜੀ ਨੂੰ ਆਪਣਾ ਮੰਨਿਆ ਸੀ, ਭਾਈ ਮਰਦਾਨੇ ਨੇ ਗੁਰੂ ਨਾਨਕ ਨੂੰ ਆਪਣਾ ਮੰਨਿਆ ਸੀ। ਪਹਿਲਾਂ ਸਤਿਗੁਰ ਜੀ ਨੂੰ ਆਪਣਾ ਬਣਾਉਣਾ ਪਊ ਭਾਈ। ਤੁਸੀਂ ਕੋਈ ਚੀਜ਼ ਕਿਸੇ ਤੋਂ ਮੰਗਣੀ ਹੋਵੇ, ਕਿਸੇ ਬੇਗਾਨੇ ਤੋਂ ਮੰਗ ਲਓਗੇ ਜਾ ਕੇ? ਮੰਨ ਲਓ ਤੁਸੀਂ ਕਿਤੇ ਜਾਣਾ, ਗੱਡੀ ਤੇ ਜਾਣਾ, ਤੇ ਤੁਹਾਨੂੰ ਕੋਈ ਜਾਣਦਾ ਨਾ ਹੋਵੇ, ਉਹ ਦੇ ਦੂ ਕੋਈ ਤੁਹਾਨੂੰ ਵੀ ਲੈ ਗੱਡੀ ਲੈ ਜਾ ਤੂੰ? ਨਹੀਂ, ਬੇਗਾਨਾ ਕੋਈ ਨਹੀਂ ਕੁਝ ਦੇ ਸਕਦਾ। ਇਸ ਕਰਕੇ ਸਤਿਗੁਰ ਜੀ ਨੂੰ ਪਹਿਲਾਂ ਆਪਣਾ ਬਣਾਉਣਾ ਪਊਗਾ। ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਧਿਆਇਆ। ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਧਿਆਉਂਦੇ ਰਹਿੰਦੇ ਆ ਨਾ ਜੀ, ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ, ਪ੍ਰਭ ਚਰਨੀ ਮਨ ਲਾਗਾ, ਪੂਰਨ ਜਾਂ ਕੇ ਭਾਗਾ, ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਅਰਾਧੋ ਹਰ ਹਰ, ਮਨ ਚਿੰਦਿਆ ਫਲ ਪਾਇਆ। ਜਿਹੜੇ ਅੱਠੇ ਪਹਿਰ ਅਰਾਧਦੇ ਨੇ, ਉਹੀ ਰੱਬ ਦੇ ਪਿਆਰੇ ਮਨ ਚਿੰਦੇ ਫਲ ਪਾਉਂਦੇ ਆ ਭਾਈ।